ਪੰਜਾਬੀਓ, ਕੀ ਹਾਲ ਚਾਲ ਨੇ ਜੀ? ਅੱਜ ਨਾ ਜਿਹੜਾ ਆਪਾਂ ਵਾਧੇ ਹੋਏ ਪੈਟਰੋਲਾਂ ਦੇ ਰੇਟ ਤੇ ਡੀਜ਼ਲਾਂ ਦੇ ਰੇਟ ਦੇ ਵਾਧੇ ਹੋਏ ਨੂੰ ਦੇਖਦੇ ਹੋਏ ਅੱਜ ਇੱਕ ਇੱਕ ਇਹੋ ਜੀ ਚੀਜ਼ ਤੁਹਾਡੇ ਲਈ ਲੈ ਕੇ ਆਏ ਆ ਕਿ ਜਿਹੜੀ ਬੈਟਰੀ ਦੇ ਉੱਪਰ ਚੱਲਣ ਵਾਲੀ ਜੀ। ਅੱਜ ਅਸੀਂ ਪਿੰਡ ਭਲਾਈਆਣੇ ਦੇ ਵਿੱਚ ਖੜੇ ਸੀ ਤੇ ਤੀਆਂ ਦੇ ਉੱਪਰ ਆਏ ਸੀਗੇ ਜੀ ਇੱਥੇ ਦੇਖਣ ਕਿ ਤੀਆਂ ਦਾ ਕੀ ਮਾਹੌਲ ਆ ਨਾ, ਕਿ ਜਿਹੜਾ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਲਾਇਆ। ਇੱਥੇ ਇੱਕ ਬਾਈ ਜੀ ਦੁਆਰਾ ਜੀਪ ਲਿਆਂਦੀ ਗਈ ਹੈ ਜੀ, ਜਿਹੜੀ ਕਿ ਆਪਾਂ ਮਤਲਬ ਬਿਨਾਂ ਪੈਟਰੋਲ ਤੋਂ, ਬਿਨਾਂ ਡੀਜ਼ਲ ਤੋਂ ਚੱਲਦੀ ਹੈ ਜੀ, ਨਾ ਉਹਦੇ ਵਿੱਚ ਗੈਸ ਦੀ ਲੋੜ ਹੈ। ਬਾਈ ਜੀ ਨਾਲ ਗੱਲਬਾਤ ਕਰਦੇ ਹਾਂ ਕਿ ਇਹੋ ਜਿਹਾ ਕੀ ਪ੍ਰੋਜੈਕਟ ਉਹਦੇ ਵਿੱਚ ਲਾਇਆ ਕਿ ਜਿਹੜੀ ਕੀ ਹੈ ਜੀ ਚੰਗੀ ਐਵਰੇਜ ਦਿੰਦੀ ਹੈ, ਪਰ ਚੱਲਦੀ ਵੀ ਇਹਨਾਂ ਤੋਂ ਸਾਈਡ ਤੇ ਹੋ ਕੇ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਬਾਈ ਜੀ?
ਵਧੀਆ ਜੀ, ਵਧੀਆ। ਆਪਣੇ
ਅਹ ਬਾਈ ਜੀ, ਸਭ ਤੋਂ ਪਹਿਲਾਂ ਇਹ ਦੱਸੋਗੇ ਕਿ ਜਿਹੜਾ ਮਤਲਬ ਤੁਸੀਂ ਪ੍ਰੋਜੈਕਟ ਜਿਹੜਾ ਬਣਾਇਆ ਹੈ ਜੀ, ਹਨਾ, ਤੇ ਇਹ ਮਤਲਬ ਇਹਦੇ ਵਿੱਚ ਤੇਲ ਦੀ ਜਾਂ ਮੰਨ ਕੇ ਚੱਲ ਕਿਸੇ ਤਰ੍ਹਾਂ ਦੀ ਗੈਸ ਦੀ ਲੋੜ ਪੈਂਦੀ ਹੈ ਜੀ?
ਹਾਂਜੀ। ਨਾ ਜੀ, ਇਹ 'ਚ ਕਿਸੇ ਤਰ੍ਹਾਂ ਦੀ ਕੋਈ ਲੋੜ ਨਹੀਂ ਪੈਂਦੀ, ਤੇਲ, ਆਇਲ, ਗੈਸ ਕੁਛ ਨਹੀਂ ਗਾ ਜੀ।
ਠੀਕ ਹੈ ਜੀ।
ਇਹਨੂੰ ਇੱਕ ਬਸ ਚਾਰਜਰ ਦੀ ਲੋੜ ਪੈਂਦੀ ਆ, ਜਿਹਨੂੰ ਆਪਾਂ ਘਰ ਵਾਲੀ ਨਾਰਮਲ ਬਿਜਲੀ ਤੋਂ ਚਾਰਜ ਕਰ ਸਕਦੇ ਹਾਂ ਜੀ।
ਠੀਕ ਹੈ ਜੀ। ਚਾਰਜ ਕਰ ਸਕਦੇ ਹਾਂ। ਠੀਕ ਹੈ ਜੀ।
ਹਾਂਜੀ
ਬਾਈ ਜੀ, ਜਿਹੜੀ ਹੁਣ ਆਪਾਂ ਗੱਲ ਕਰੀਏ ਕਿ ਜਿਹੜੀ ਇਹ ਤੁਹਾਡਾ ਤੁਸੀਂ ਜੀਪ ਤਿਆਰ ਕੀਤੀ ਹੈ ਨਾ ਜੀ, ਤੇ ਤੁਹਾਡੀਆਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਵਾਇਰਲ ਹੋਈਆਂ ਕਿ ਇਹ ਚੀਜ਼ ਦੇ ਮਤਲਬ ਜਿਹੜਾ ਤੁਸੀਂ ਬਣਾਇਆ ਹੈ ਨਾ, ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਆਇਆ ਕਿ ਤੁਸੀਂ ਕੋਈ ਇੰਜੀਨੀਅਰ ਵਗੈਰਾ ਦਾ ਕੋਰਸ ਕਾਰਸ ਕੀਤਾ ਜੀ?
ਹਾਂਜੀ। ਹਾਂਜੀ ਹਾਂਜੀ। ਨਹੀਂ, ਕੋਰਸ ਕੁਛ ਨਹੀਂ ਕਰਿਆ ਜੀ, ਇੱਕ ਸ਼ੌਂਕ ਸੀਗਾ।
ਠੀਕ ਹੈ ਜੀ।
ਨਾਰਮਲ ਚੱਲਦੇ ਹੀ ਆਇਆ ਕਿ ਅ, ਪੜ੍ਹਾਈਆਂ ਲਿਖਾਈਆਂ ਸਾਰਾ ਕੁਝ ਇੱਕ ਲਿਮਟ ਤੱਕ ਹੁੰਦਾ, ਪਰ ਜਿਹੜਾ ਸ਼ੌਂਕ ਆ ਉਹ ਉਸ ਤੋਂ ਪਰੇ ਰਹਿ ਜਾਂਦਾ।
ਠੀਕ ਹੈ ਜੀ। ਠੀਕ ਹੈ।
ਮੈਨੂੰ ਮਕੈਨੀਕਲ ਦਾ, ਇਲੈਕਟ੍ਰੀਕਲ ਦਾ ਸ਼ੌਂਕ ਸੀਗਾ।
ਠੀਕ ਹੈ ਜੀ।
ਨਾਲ ਸ਼ੌਂਕ ਦੇ ਆਪਣੇ ਜਿਹੜਾ ਕੰਮ ਸ਼ੌਂਕ ਨਾਲ ਸ਼ੁਰੂ ਕਰਦੇ ਆ, ਉਹ ਕਦੇ ਵੀ ਫੇਲ ਨਹੀਂ ਹੁੰਦਾ।
ਠੀਕ ਹੈ ਜੀ। ਫੇਲ ਨਹੀਂ ਹੁੰਦਾ ਜੀ।
ਉਹ ਚੀਜ਼ ਦੇ ਸੋਚਦੇ ਸੋਚਦੇ ਅੱਜ ਆ ਗੱਡੀਆਂ ਤੀਕ ਆ ਗਏ ਜੀ। ਨਾਲ ਨਾਲ ਆਪਾਂ ਗੱਡੀਆਂ ਤਿਆਰ ਕਰਨ ਲੱਗੇ, ਪਹਿਲਾਂ ਮੋਟਰਸਾਈਕਲ ਕਰੇ ਸੀ, ਸਕੂਟਰ ਕਰੇ ਸੀ, ਹੁਣ ਅੱਜ ਇਸ ਤਰ੍ਹਾਂ ਦੀਆਂ ਜੀਪਾਂ ਤਿਆਰ ਕਰਦੇ ਹਾਂ ਜੀ।
ਠੀਕ ਹੈ ਜੀ। ਪਹਿਲਾਂ ਤੁਸੀਂ ਸਟਾਰਟਿੰਗ ਬਾਈ ਜੀ ਕਿਹੜੇ ਸੰਨ ਦੇ ਵਿੱਚ ਕੀਤੀ ਹੈਗੀ?
ਸਾਈਕਲ ਤੋਂ ਕਰੀ ਸੀ ਸਟਾਰਟਿੰਗ ਮੈਂ ਦੋ ਹਜ਼ਾਰ ਉੱਨੀ ਤੋਂ ਜੀ।
ਉੱਨੀ ਦੋ ਹਜ਼ਾਰ ਉੱਨੀ ਦੇ ਵਿੱਚ ਤੁਸੀਂ ਸਾਈਕਲ ਤਿਆਰ ਕੀਤਾ ਬੈਟਰੀ ਵਾਲਾ ਜੀ।
ਹਾਂਜੀ
ਠੀਕ ਹੈ, ਫਿਰ ਹੌਲੀ ਹੌਲੀ ਤੁਸੀਂ ਸਿਸਟਮ ਬਣਾਇਆ ਜੀ, ਹਨਾ, ਜੀਪਾਂ ਦੇ ਵਿੱਚ।
ਹਾਂਜੀ ਹਾਂਜੀ, ਹੌਲੀ ਹੌਲੀ ਜੀਪਾਂ ਤੇ ਜੀਪਾਂ ਬਣਾਉਣ ਲੱਗ ਗਏ।
ਠੀਕ ਹੈ ਜੀ।
ਹਾਂਜੀ
ਤੇ ਤੁਸੀਂ ਇਹਦੇ ਵਿੱਚ ਜੀਪ ਬਾਰੇ ਦੱਸੋਗੇ ਬਾਈ ਜੀ, ਇਹਦੀ ਕਿੰਨੀ ਐਵਰੇਜ ਹੈ ਤੇ ਕਿੰਨੀ ਇਹਦੀ ਚਾਰਜਿੰਗ ਹੈ, ਮਤਲਬ ਆਪਾਂ ਚਾਰਜ ਕਰਨ ਦੇ ਲਈ ਕਿੰਨਾ ਸਮਾਂ ਲੱਗਦਾ ਇਹਦੇ ਉੱਪਰ ਜੀ?
ਹਾਂਜੀ। ਸਿੰਗਲ ਚਾਰਜ ਤੇ ਇਹਨੂੰ ਸੌ ਤੋਂ ਡੇਢ ਸੌ ਕਿਲੋਮੀਟਰ ਤੱਕ ਚਲਾ ਸਕਦੇ ਹਾਂ ਜੀ।
ਠੀਕ ਹੈ ਜੀ।
ਤੇ ਚਾਰਜਿੰਗ ਹੋਣ ਦਾ ਸਮਾਂ ਇਹਨੂੰ ਚਾਰ ਘੰਟੇ ਲੱਗਦੇ, ਜ਼ੀਰੋ ਟੂ ਹੰਡਰਡ ਚਾਰਜ ਹੋ ਜਾਂਦੀ ਹੈ ਚਾਰ ਘੰਟਿਆਂ 'ਚ।
ਚਾਰ ਘੰਟਿਆਂ ਦੇ ਵਿੱਚ ਜੀ।
ਹਾਂਜੀ, ਲੀਥੀਅਮ ਬੈਟਰੀ ਲੱਗੀ ਹੋਈ, ਇਹ 'ਚ ਤਿੰਨ ਸਾਲ ਦੀ ਗਾਰੰਟੀ ਜੀ, ਦਸ ਸਾਲ ਤੱਕ ਦੀ ਲਾਈਫ ਦੇ ਦਿੰਦੀ ਹੈ ਬੈਟਰੀ ਜੀ।
ਠੀਕ ਹੈ ਜੀ। ਮਤਲਬ ਉਹ ਤੁਸੀਂ ਤਿੰਨ ਸਾਲ ਦੀ ਇਹਦੀ ਗਾਰੰਟੀ ਦਿੰਦੇ ਹੋ, ਪਰ ਚੱਲਦੀ ਜ਼ਿਆਦਾ ਟਾਈਮ ਹੀ ਹੈ, ਦਸ ਸਾਲ ਤੱਕ ਚੱਲ ਜਾਂਦੀ ਹੈ ਜੀ।
ਸਿੰਗਲ ਬੈਟਰੀ ਹੈ ਜੀ। ਹਾਂਜੀ ਹਾਂਜੀ ਹਾਂ ਹਾਂਜੀ, ਕਿਉਂਕਿ ਇਹਦਾ ਲਾਈਫ ਸਾਈਕਲ ਆ ਜਿਹੜਾ ਜੀ ਲੀਥੀਅਮ ਦਾ, ਚਾਰ ਹਜ਼ਾਰ ਲਾਈਫ ਸਾਈਕਲ ਆ, ਚਾਰ ਹਜ਼ਾਰ ਵਾਰੀ ਇਹਨੇ ਚਾਰਜ ਹੋਣਾ।
ਠੀਕ ਹੈ ਜੀ।
ਤੇ ਤਕਰੀਬਨ ਇਹਦੀ ਸੱਠ ਪੈਂਹਠ ਦੀ ਸਪੀਡ ਨਾਰਮਲ ਐਵਰੇਜ ਹੈਗੀ ਹੈ ਜੀ।
ਠੀਕ ਹੈ। ਤੇ ਬਾਈ ਜੀ, ਕਈ ਵਾਰੀ ਐਵੇਂ ਹੁੰਦਾ ਨਾ ਕਿ ਆਪਾਂ ਸੁਣਦੇ ਆ ਕਿ ਜਿਹੜੀਆਂ ਹੁਣ ਬੈਟਰੀਆਂ ਆਈਆਂ ਕਿ ਵੀਡੀਓ ਦੇਖੂਗਾ ਆਪਾਂ ਕਿ ਉਹਦੇ ਵਿੱਚ ਜੀ ਕਈਆਂ ਦੇ ਮਨ ਦੇ ਵਿੱਚ ਡਰ ਹੁੰਦਾ ਕਿ ਆਪਾਂ ਜਿਵੇਂ ਹੁਣ ਵੈਸੇ ਤਾਂ ਦੂਜੀਆਂ ਕੰਟਰੀਆਂ 'ਚ ਦੇਖਦੇ ਆ ਕਿ ਇਹੋ ਜਿਹੀਆਂ ਚੀਜ਼ਾਂ ਬਹੁਤ ਚੱਲਦੀਆਂ ਕਿ ਜਿਹੜੀਆਂ ਪੈਟਰੋਲ ਗੈਸ ਤੋਂ ਬਿਨਾਂ, ਹਨਾ ਜੀ, ਆਪਾਂ ਦੇਖਦੇ ਆ, ਪਰ ਜਿਹੜੀਆਂ ਜਿਵੇਂ ਹੁਣ ਆਪਣੇ ਇੰਡੀਆ ਦੇ ਵਿੱਚ ਵੀ ਹੁਣ ਚੱਲਣ ਲੱਗ ਪਈਆਂ, ਪਰ ਕਈਆਂ ਦੇ ਮਨ ਦੇ ਵਿੱਚ ਡਰ ਹੁੰਦਾ ਕਿ ਜਿਵੇਂ ਸਕੂਟਰੀਆਂ ਦੀਆਂ ਵੀਡੀਓ ਜਿਹੀਆਂ ਦੇਖੀਆਂ ਕਿ ਇੱਕਦਮ ਫਟ ਜਾਂਦੀਆਂ, ਕੋਈ ਆਪਣੇ ਉਹੋ ਜਿਹਾ ਤਾਂ ਨਹੀਂ ਸਿਸਟਮ ਬਣਦਾ ਜੀ?
ਹਾਂਜੀ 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 ਹਾਂਜੀ। ਉਹ ਜਿਹਾ ਸਿਸਟਮ ਨਹੀਂ ਹੈਗਾ ਜੀ, ਨਾਰਮਲ ਆ। ਆਪਾਂ ਕਿ ਹਰੇਕ ਚੀਜ਼ ਦੀ ਇੱਕ ਵੈਲਿਊ ਹੁੰਦੀ ਆ ਅਲੱਗ-ਅਲੱਗ।
ਠੀਕ ਹੈ। ਠੀਕ ਹੈ ਜੀ।
ਹੁਣ ਬੈਟਰੀ ਲੀਥੀਅਮ ਦੀ ਹੈ ਜੀ, ਪੰਦਰਾਂ ਹਜ਼ਾਰ 'ਚ ਵੀ ਮਿਲ ਜਾਂਦੀ ਹੈ, ਦਸ ਹਜ਼ਾਰ 'ਚ ਵੀ ਮਿਲ ਜਾਂਦੀ ਹੈ।
ਠੀਕ ਹੈ ਜੀ।
ਆਪਾਂ ਸਕੂਟਰ ਤੇ ਲਾ ਕੇ ਚੱਲਦੇ ਹਾਂ ਤੇ ਮੈਂ ਯੂਜ਼ ਕਰਦਾ ਜੋ ਪੱਚੀ ਤੋਂ ਤੀਹ ਹਜ਼ਾਰ ਦੀ, ਪੈਂਤੀ ਹਜ਼ਾਰ ਦੀ।
ਠੀਕ ਹੈ ਜੀ। ਪੱਚੀ। ਠੀਕ ਹੈ ਜੀ।
ਜਦੋਂ ਆਪਾਂ ਉਹਦੇ 'ਚ ਕੰਪਰੋਮਾਈਜ਼ ਕਰਦੇ ਹਾਂ ਜੀ ਰੇਟ ਦਾ, ਹੁਣ ਮੈਂ ਗੱਡੀ ਦੀ ਕੋਸਟ ਦੱਸੀ ਜਾਂਦਾ, ਛੇ ਲੱਖ ਨੂੰ ਟੱਚ ਕਰਦੀ ਹੈ ਜੀ।
ਹਾਂਜੀ। ਇਹ ਜਿਹੜੀ ਆਪਣੀ ਜੀਪ ਹੈ, ਇਹ ਛੇ ਲੱਖ ਦੇ ਵਿੱਚ ਤਿਆਰ ਹੁੰਦੀ ਹੈ ਜੀ।
ਹਾਂਜੀ, ਫੁੱਲ ਮੋਡੀਫਾਈਡ। ਹੁਣ ਇੰਨੀ ਮਹਿੰਗੀ ਚੀਜ਼ ਆ ਆਪਣੀ, ਜਿਹਦੇ 'ਚ ਮੈਂ ਕੋਸਟ ਕਟਿੰਗ ਕਰੂੰਗਾ ਜਾਂ ਸਮਾਨ ਨਾਲ ਕੰਪਰੋਮਾਈਜ਼ ਕਰੂੰਗਾ, ਉੱਥੇ ਜਾ ਕੇ ਇਹ ਪ੍ਰੋਬਲਮ ਆਉਂਦੀ ਆ।
ਠੀਕ ਹੈ ਜੀ। ਹੂੰ ਹੂੰ
ਹੁਣ ਮਾਰਕੀਟ ਦੇ ਵਿੱਚ ਬੈਟਰੀਆਂ ਜੀ ਲੱਖ ਲੱਖ, ਡੇਢ ਡੇਢ ਲੱਖ ਦੀਆਂ ਵੀ ਮਿਲ ਜਾਂਦੀਆਂ।
ਠੀਕ ਹੈ ਜੀ। ਠੀਕ ਹੈ ਜੀ।
ਮਾਰਕੀਟ ਦੇ ਵਿੱਚ ਜੀਪਾਂ ਵੀ ਹੈਗੀਆਂ ਜਿਹੜੀਆਂ ਡੇਢ ਡੇਢ ਦੋ ਦੋ ਲੱਖ ਦੀਆਂ ਦੇਈ ਜਾਂਦੇ ਆ, ਪਰ ਆਪਣਾ ਸਿਸਟਮ ਨਹੀਂਗਾ, ਆਪਣਾ ਸਟਾਰਟਿੰਗ ਹੀ ਤਿੰਨ ਲੱਖ ਤੋਂ ਹੋ ਜਾਂਦਾ ਜੀ।
ਬਿਲਕੁਲ ਜੀ। ਅੱਛਾ, ਠੀਕ ਹੈ, ਸਟਾਰਟਿੰਗ ਇਹਦੀ ਤਿੰਨ ਲੱਖ ਤੋਂ ਜੀਪਾਂ ਦੀ ਜੀ।
ਹਾਂ ਹਾਂਜੀ, ਆਪਣੀ ਜੀਪ ਦੀ ਤਿੰਨ ਲੱਖ ਤੋਂ ਸਟਾਰਟਿੰਗ ਆ, ਤਾਂ ਕਿ ਮੈਂ ਮੇਰੀ ਕੋਸ਼ਿਸ਼ ਹਮੇਸ਼ਾ ਇਹ ਰਹਿੰਦੀ ਹੈ ਕਿ ਹਮੇਸ਼ਾ ਬੈਟਰ ਦੇਵਾਂ ਜੋ ਵੀ ਚੀਜ਼ ਹੋਵੇ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਵੀ ਗੱਡੀ ਆਪਣੀ ਹਜੇ ਤੱਕ ਮੈਨੂੰ ਰਿਪੇਅਰ ਨਹੀਂ ਕਰਨੀ ਪਈ, ਬਹੁਤ ਵਧੀਆ ਚੱਲਦਾ ਜੀ, ਬਹੁਤ ਵਧੀਆ ਸਹਿਯੋਗ ਮਿਲਦਾ।
ਠੀਕ ਹੈ ਜੀ। ਹੂੰ ਹੂੰ ਹੂੰ
ਤਕਰੀਬਨ ਪੱਚੀ ਤੀਹ ਜੀਪਾਂ ਤਿਆਰ ਕਰਤੀਆਂ, ਡੇਢ ਦੋ ਸੌ ਵਹੀਕਲ ਮੋਟਰਸਾਈਕਲ ਤਿਆਰ ਕਰਿਆ ਜੀ ਆ।
ਤੇ ਇਹਨਾਂ ਇਹ ਇਹਨਾਂ ਦੀ ਬਾਈ ਜੀ, ਜਿਵੇਂ ਹੁਣ ਤੁਸੀਂ, ਠੀਕ ਹੈ ਜੀ, ਉਹ ਤਾਂ ਤੁਹਾਡੀ ਗੱਲ, ਪਰ ਇਹਨਾਂ ਦੀ ਪਾਸਿੰਗ ਵਗੈਰਾ ਹੁੰਦੀ ਹੈ ਜੀ ਜਿਵੇਂ?
ਹਾਂਜੀ, ਮੈਂ ਪਾਸਿੰਗ ਇਹਨਾਂ ਦੀ ਨਹੀਂ ਹੁੰਦੀ ਜੀ, ਇਸੇ ਵਿਸ਼ੇ ਤੇ ਹੀ ਮੈਂ ਅੱਜ ਗੱਡੀ ਇੱਥੇ ਲੈ ਕੇ ਆਇਆ। ਮੈਂ ਸੁਣਿਆ ਸੀਗਾ ਕਿ ਮਾਨ ਸਾਹਿਬ ਨੇ ਭਲਾਈਆਂ ਨੇ ਆਉਣਾ ਜੀ ਤੀਆਂ ਦੇ ਪ੍ਰੋਗਰਾਮ ਤੇ, ਤਾਂ ਸੋਚਿਆ ਸੀ ਕਿ ਉਹਨਾਂ ਨੂੰ ਗੱਡੀ ਦਿਖਾਈਏ, ਜੇ ਉਹਨਾਂ ਦੇ ਪਾਸ ਹੁੰਦੀ ਹੈ ਗੱਡੀ ਨੂੰ ਟੈਸਟ ਵਗੈਰਾ ਕਰਨ, ਆਪਦਾ ਜੋ ਵੀ ਇਹਦਾ ਪੇਪਰ ਵਰਕ ਉਹਨਾਂ ਨੂੰ ਚਾਹੀਦਾ ਆਪਾਂ ਉਹਨਾਂ ਨੂੰ ਦੇਈਏ, ਤਾਂ ਕਿ ਗੱਡੀ ਆਪਣੀ ਰੋਡ ਲੀਗਲ ਹੋ ਕੇ ਪਾਸ ਹੋ ਕੇ ਤੇ ਇੱਕ ਨੰਬਰ 'ਚ ਸਾਰਾ ਕੁਝ ਆਪਾਂ ਨੂੰ ਦੇਸ਼ ਦੁਨੀਆ 'ਚ ਸੇਲ ਕਰ ਸਕੀਏ।
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਬਿਲਕੁਲ ਜੀ। ਠੀਕ ਹੈ ਜੀ। ਸੇਲ ਕਰ ਸਕੇ ਜੀ। ਬਹੁਤ ਵੱਡੀ ਗੱਲ ਹੁੰਦੀ ਹੈ ਬਾਈ ਜੀ ਕਿ ਇੱਕ ਛੋਟੇ ਲੈਵਲ ਤੋਂ ਉੱਠ ਕੇ ਕਿ ਐਡਾ ਵੱਡਾ ਕੀ ਹੈ ਨਾ ਜੀ ਮੁਕਾਮ, ਜਿਵੇਂ ਇੰਜੀਨੀਅਰ ਨੂੰ ਵੀ ਆਪਾਂ ਕਹਿ ਦਈਏ ਕਿ ਪਿੱਛੇ ਛੱਡਣ ਵਾਲਾ ਸਿਸਟਮ, ਸਾਰਾ ਕੁਝ ਤੁਸੀਂ ਬਾਈ ਜਦੋਂ ਕਿਸੇ ਨੂੰ ਦਿੰਦੇ ਹੋ, ਸਾਰਾ ਕੁਝ ਚੈੱਕ ਵਗੈਰਾ ਕਰਕੇ ਜਿਵੇਂ ਹੈ ਨਾ ਕਿ ਉਹਨਾਂ ਦਾ ਫੇਰ ਹੀ ਡਿਲੀਵਰ ਕਰਦੇ ਹੋ ਨਾ ਜੀ।
ਹਾਂਜੀ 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 ਹਾਂਜੀ, ਫੇਰ ਹੀ ਦਿੰਨੇ ਟੈਸਟਿੰਗ ਟੈਸਟਿੰਗ ਕਰਕੇ ਜੀ ਫੁੱਲ।
ਤੇ ਹੁਣ ਤੱਕ ਤੁਸੀਂ ਬਾਈ ਜੀ ਕਿੱਥੇ ਕਿੱਥੇ ਡਿਲੀਵਰ ਕਰ ਚੁੱਕੇ ਹੋ ਗੱਡੀਆਂ ਜੀ?
ਪੰਜਾਬ, ਹਰਿਆਣਾ, ਉੜੀਸਾ ਤੱਕ ਮੇਰੀਆਂ ਗੱਡੀਆਂ ਚੱਲ ਰਹੀਆਂ ਜੀ।
ਠੀਕ ਹੈ ਜੀ। ਬਾਹਰਲੀ ਕੰਟਰੀਆਂ ਦੇ ਵਿੱਚ ਜੀ?
ਬਾਹਰਲੀ ਕੰਟਰੀ ਕੈਲੀਫੋਰਨੀਆ ਇੱਕ ਗੱਡੀ ਜਾ ਰਹੀ ਹੈ, ਹਜੇ ਉਹ ਗਈ ਨਹੀਂ, ਤਿਆਰ ਹੋਈ ਜਾਂਦੀ ਹੈ ਜੀ।
ਠੀਕ ਹੈ। ਠੀਕ ਹੈ ਜੀ, ਇੱਥੋਂ ਤਿਆਰ ਹੋਈ ਜਾਂਦੀ ਹੈ।
ਹਾਂਜੀ ਹਾਂਜੀ
ਇਹਦੇ ਵਿੱਚ ਬਾਈ ਜੀ ਜਿਹੜੇ ਹੁਣ ਗੱਲ ਹੁੰਦੀ ਹੈ ਕਿ ਰੰਗ ਦੀ ਹੈ ਨਾ, ਕੋਈ ਵੀ ਕਰਾ ਸਕਦਾ, ਜਿਵੇਂ ਫੌਜੀ ਕਲਰ ਜਾਂ ਕੋਈ ਵੀ?
ਹਾਂਜੀ, ਰੰਗ ਵੀ ਚੋਇਸ ਕਰਵਾ ਸਕਦਾ ਜੀ, ਅਲੋਏ ਵੀਲ, ਰੈਂਬਾ ਇਹ ਚੋਇਸ ਹੋ ਜਾਂਦੇ ਆ।
ਠੀਕ ਹੈ।
ਜਿਵੇਂ ਕਿ ਨਾਰਮਲ ਹੁਣ ਕਈ ਬੰਦੇ ਕਮੈਂਟ ਕਰਨਗੇ ਛੇ ਲੱਖ ਦੀ ਗੱਡੀ, ਇਹਦੇ ਵਿੱਚ ਕਈ ਸਿਸਟਮ ਹੁੰਦੇ ਆ, ਜਿਵੇਂ ਅਲੋਏ ਵੀਲ ਆ, ਟਾਇਰ ਆ, ਤਾਂ ਇਹਦਾ ਕਲਰ ਹੋ ਗਿਆ, ਅਲੱਗ-ਅਲੱਗ ਚੀਜ਼ ਦੇ।
ਹੂੰ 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 ਹੂੰ
ਜੇ ਆਪਾਂ ਸਸਤੇ ਵਾਲਾ ਰੱਖਾਂਗੇ ਤਾਂ ਉਹਨੇ ਸਸਤਾ ਰਿਮ ਕਰ ਦਿਓ, ਤਾਂ ਰਿੰਬਾ ਤੇ ਅਲੋਏ ਵੀਲ ਦਾ ਫਰਕ। ਹੁਣ ਅਲੋਏ ਵੀਲ ਆਪਣੇ ਪੱਚੀ ਤੀਹ ਹਜ਼ਾਰ ਦੇ ਆ ਜੀ, ਤੇ ਰਿੰਬ ਆਪਣੇ ਪੰਜ ਸੌ ਦਾ ਮਿਲ ਜਾਂਦਾ ਜੀ ਇੱਕ, ਤੇ ਉਹ ਫਿਰ ਅਲੱਗ-ਅਲੱਗ ਸਿਸਟਮ ਆਉਂਦਾ ਜੀ, ਉਹਦੇ ਨਾਲ ਫਰਕ ਪੈ ਜਾਂਦਾ।
ਬਿਲਕੁਲ ਜੀ। ਪੰਜ ਸੌ ਦਾ ਮਿਲ ਜਾਂਦਾ ਜੀ। ਨਹੀਂ ਤੇ ਇਹ ਬਾਈ ਤੁਹਾਡਾ ਸਾਰਾ ਵਿੱਚ ਹੀ ਹੈ ਛੇ ਲੱਖ ਦੇ ਸਾਰਾ ਪ੍ਰੋਜੈਕਟ?
ਆਹ ਤਾਂ ਕੰਪਲੀਟ ਗੱਡੀ ਛੇ ਲੱਖ ਦੀ ਹੈ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਬਾਈ ਜੀ ਹੁਣ ਇਹਦੇ ਵਿੱਚ ਤੁਸੀਂ ਸਾਨੂੰ ਇਹ ਦੱਸੋ ਕਿ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਆਪਾਂ ਮਤਲਬ ਵਿੱਚ ਆ ਨਾ ਕਿ ਲਾਏ ਟਾਇਰ ਜੀ, ਕਈ ਵੀਰਾਂ ਨੇ ਇਹ ਹੁੰਦਾ ਕਿ ਆਪਦਾ ਜਿਵੇਂ ਤੁਸੀਂ ਸਾਰਾ ਸਿਸਟਮ ਬਣਾ ਦਿਓ, ਟਾਇਰ ਤੇ ਲਾਏ ਜਾਂ ਕੋਈ ਜਿਹੜਾ ਆਪਣਾ ਰੰਗ ਰੂੰਗਾ ਆਪਦੇ ਕੋਲ ਉਹਨਾਂ ਨੇ ਕਰਵਾਉਣਾ ਹੋਵੇ, ਕਰਵਾ ਸਕਦੇ?
ਹਾਂਜੀ ਹਾਂਜੀ, ਕਰਵਾ ਸਕਦਾ ਜੀ। ਉਹ ਗੱਡੀ ਵੀ ਆਪਣੀ ਦੇ ਸਕਦੇ ਆ, ਕਈ ਵਾਰ ਕਿਸੇ ਬੰਦੇ ਕੋਲੇ ਗੱਡੀ ਆਪਣੀ ਹੈਗੀ ਆ ਪਰ ਇਲੈਕਟ੍ਰਿਕ ਕਰਨੀ ਆ, ਉਹ ਵੀ ਹੋ ਸਕਦੀ ਆ।
ਬਿਲਕੁਲ ਜੀ।
ਉਹ ਆਪਣੀ ਦੋ ਲੱਖ ਤੋਂ ਸਟਾਰਟਿੰਗ ਆ।
ਦੋ ਲੱਖ ਤੋਂ ਸਟਾਰਟਿੰਗ ਹੈ ਜੀ।
ਹਾਂਜੀ
ਠੀਕ ਹੈ, ਇਹ ਤਾਂ ਹੋ ਗਈ ਬਾਈ ਜੀ ਆਪਣੀਆਂ ਗੱਡੀਆਂ ਦੀ ਗੱਲ ਹੈ ਨਾ ਕਿ।
ਹਾਂਜੀ
ਤੇ ਜਿਹੜੀ ਹੁਣ ਛੋਟੇ ਲੈਵਲ ਤੇ ਜਿਵੇਂ ਆਪਣੇ ਜੀ ਤੁਸੀਂ ਸਕੂਟਰ ਜਾਂ ਮੋਟਰਸਾਈਕਲ ਜਿਹੜਾ ਜਾਂ ਆਪਣੇ ਹੋਰ ਕੋਈ ਵਹੀਕਲ ਤਿਆਰ ਕਰਦੇ ਹੋ, ਉਹਨਾਂ ਦੇ ਵੀ ਹੁਣ ਤੁਸੀਂ ਮੰਨ ਕੇ ਚੱਲੋ ਜੀ ਆਪਣੀ ਹੈਗੀ ਤੁਹਾਡੇ ਕੋਲੇ ਜੀ ਵੀ?
ਹਾਂਜੀ ਹਾਂਜੀ, ਉਹਦੀ ਆਪਾਂ ਕਰਦੇ ਆ ਜੀ ਤਿਆਰ। ਸਕੂਟਰ ਮੋਟਰਸਾਈਕਲ ਤੁਸੀਂ ਆਪਣਾ ਲਿਆ ਸਕਦੇ ਹੋ, ਚਾਲੀ ਹਜ਼ਾਰ ਤੋਂ ਸਟਾਰਟਿੰਗ ਹੋ ਜਾਂਦਾ ਜੀ, ਤਾਂ ਕੋਈ ਵੀ ਵਹੀਕਲ ਨੂੰ ਕਨਵਰਟ ਕੀਤਾ ਜਾ ਸਕਦਾ।
ਸਕੂਟਰ ਦੀ ਕਿੰਨੇ ਦੀ ਐਵਰੇਜ ਹੈ ਜੀ?
ਸਕੂਟਰ ਦੀ ਪੰਜਾਹ ਕਿਲੋਮੀਟਰ ਤੋਂ ਲੈ ਕੇ ਜੀ ਢਾਈ ਸੌ ਕਿਲੋਮੀਟਰ ਤੱਕ ਦੇ ਅਲੱਗ-ਅਲੱਗ ਮਾਡਲ ਆ।
ਠੀਕ ਹੈ ਜੀ।
ਸਟਾਰਟਿੰਗ ਪੰਜਾਹ ਕਿਲੋਮੀਟਰ ਦਾ ਜਿਹੜਾ ਕਿ ਚਾਲੀ ਹਜ਼ਾਰ ਚ ਹੋ ਜਾਂਦਾ, ਉਸ ਤੋਂ ਉੱਪਰ ਬੰਦੇ ਦੀ ਚੋਇਸ ਆ, ਜਿੰਨਾ ਆਖੂਗਾ ਆਪਾਂ ਓਨਾ ਤਿਆਰ ਕਰਕੇ ਦੇ ਦਿੰਦੇ ਆ ਜੀ।
ਠੀਕ ਹੈ ਜੀ। ਉਹਨਾਂ ਤਿਆਰ ਕਰ ਦਿੰਦੇ ਆ।
ਹਾਂਜੀ
ਉਹਦੀ ਬਾਈ ਮੰਨ ਕੇ ਚੱਲੋ ਸਪੀਡ ਕਿੰਨੀ ਹੁੰਦੀ ਹੈ ਸਕੂਟਰ ਦੀ?
ਸਕੂਟਰ ਦੀ ਸਪੀਡ ਆਪਣੀ ਜਿਹੜਾ ਚਾਲੀ ਹਜ਼ਾਰ ਚ ਉਹਦੀ ਪੰਜਾਹ ਪਚਵੰਜਾ ਦੀ ਸਪੀਡ ਹੁੰਦੀ ਆ, ਜਿਹੜਾ ਇਸ ਤੋਂ ਜ਼ਿਆਦਾ ਕਾਸਟ ਤੇ ਆ ਅੱਸੀ ਤੱਕ ਦੀ ਸਪੀਡ ਆਪਾਂ ਦੇ ਦਿੰਦੇ ਆ ਜੀ।
ਠੀਕ ਹੈ ਜੀ, ਅੱਸੀ ਤੱਕ, ਠੀਕ ਹੈ ਜੀ।
ਹਾਂਜੀ, ਉਹ ਵੀ ਹਾਈ ਪਾਵਰ ਹੁਣ ਆਹ ਗੱਡੀ ਹਾਈ ਪਾਵਰ ਆ ਜੀ,
ਇਹਦੀ ਬਾਈ ਜੀ, ਇਹਦੀ ਆਪਣੀ ਰਹਿ ਗਈ ਸਪੀਡ, ਇਹ ਕਿੰਨੇ ਤੱਕ ਭੱਜ ਭੱਜਦੀ ਹੈ ਜੀ?
ਇਹ ਸੱਠ ਦੀ ਸਪੀਡ ਦੇ ਦਿੰਦੀ ਹੈ, ਸੱਠ ਪੈਂਹਠ ਦੀ।
ਸੱਠ ਪੈਂਹਠ ਦੀ ਜਾਂਦੀ ਹੈ ਜੀ।
ਹਾਂਜੀ, ਆਰਾਮ ਨਾਲ ਜੀ, ਕੋਈ ਚੱਕਰ ਨਹੀਂ, ਔਨ ਰੋਡ ਆਫ ਰੋਡ ਚਲਾ ਸਕਦੇ ਆ।
ਖੇਤਾਂ ਖੂਤਾਂ 'ਚ ਕੋਈ ਇਹਨੂੰ ਕੋਈ ਚੱਕਰ ਨਹੀਂ ਹੈ ਜੀ।
ਹਾਈ ਲੋ ਗੇਅਰ ਲੱਗਿਆ ਹੋਇਆ ਇਹਦੇ ਚ, ਜਿਵੇਂ ਆਪਣੇ ਟਰੈਕਟਰ ਤੇ ਲੱਗਿਆ ਹੁੰਦਾ ਜੀ।
ਠੀਕ ਹੈ, ਠੀਕ ਹੈ। ਤੇ ਇਹਨੂੰ ਬਾਈ ਜੀ ਵਿੱਚੋਂ ਆਪਾਂ ਦੱਸ ਸਕਦੇ ਹਾਂ ਕਿ ਕਿਵੇਂ ਕੀ ਸਿਸਟਮ ਹੁੰਦਾ ਜੀ?
ਆਹ ਚੀਜ਼ ਦਿਖਾ ਸਕਦੇ ਜੀ ਵਿੱਚੋਂ। ਆਹ ਇਹਦੇ ਓਨਲੀ ਰੇਸ ਤੇ ਬ੍ਰੇਕ ਹੀ ਆ ਜਾਂਦੇ ਆ ਜੀ, ਆਟੋਮੈਟਿਕ, ਇਹਨੂੰ ਕੋਈ ਕਲੱਚ ਨਹੀਂ, ਉਹਨੂੰ ਲੇਡੀਜ਼ ਆਸਾਨੀ ਨਾਲ ਚਲਾ ਸਕਦੇ ਆ, ਬਜ਼ੁਰਗ ਆਸਾਨੀ ਨਾਲ ਚਲਾ ਸਕਦੇ ਆ।
ਠੀਕ ਹੈ ਜੀ। ਇਹਦੇ ਮਤਲਬ ਕੋਈ ਕਲੱਚ ਨਹੀਂ, ਕੋਈ ਸਿਸਟਮ।
ਉਹ ਵਿੱਚ ਇਹਦੇ ਇੰਟੀਰੀਅਰ ਆ, ਸੀਟਾਂ ਇਹਦੇ 'ਚ ਐਡਜਸਟੇਬਲ ਆ ਜਾਂਦੀਆਂ ਜੀ,
ਠੀਕ ਹੈ ਜੀ, ਠੀਕ ਹੈ ਜੀ,
ਜਿੰਨੀ ਆਪਾਂ ਮਰਜ਼ੀ ਗਾਂਹ ਪਿਛਾਂਹ ਕਰ ਲਈਏ, ਉਹ ਕਾਰ ਵਾਲਾ ਸਿਸਟਮ ਆ ਜਾਂਦਾ।
ਠੀਕ ਹੈ। ਮਤਲਬ ਪੂਰਾ ਮਤਲਬ ਜਿਵੇਂ ਲਗਜ਼ਰੀ ਗੱਡੀ ਹੁੰਦੀ ਹੈ।
ਹਾਂਜੀ, ਆਹ ਆਪਣਾ ਆਰਮ ਰੈਸਟ ਆ ਗਿਆ ਜੀ, ਤੇ ਬਾਕੀ ਹੁੱਡ ਆ, ਡਬਲ ਰੂਫ ਆ ਗਿਆ ਜੀ, ਇਹ ਹੀਟ ਨਹੀਂ ਹੁੰਦਾ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ।
ਜਿਵੇਂ ਸੈਂਪਲ ਲਾ ਦਿੰਦੇ ਆ, ਉਹ ਤਰਪਾਲ ਕੱਲਾ ਉਹ ਨਹੀਂ ਗਾ, ਉੱਪਰ ਥਾਰ ਵਾਲਾ ਕੱਪੜਾ ਆ ਗਿਆ ਜੀ, ਨੀਚੇ ਰੂਫ ਸੈਂਪਲ ਆ ਗਿਆ ਜੀ।
ਸੈਂਪਲ ਆ ਗਿਆ, ਠੀਕ ਹੈ ਜੀ।
ਹਾਂਜੀ, ਸਾਰੀ ਦੀ ਸਾਰੀ ਗੱਡੀ ਲੌਕ ਹੁੰਦੀ ਹੈ ਜੀ ਚਾਬੀ ਨਾਲ।
ਇਹ ਸਾਰੀ ਹੈ।
ਹਾਂਜੀ,
ਅੱਛਾ ਅੱਛਾ, ਮਤਲਬ ਐ ਨਹੀਂ ਵੀ ਕੱਪੜਾ ਪਾੜ ਕੇ ਜਾਂ ਕੋਈ ਸਿਸਟਮ ਇਹੋ ਜਿਹਾ ਕੋਈ, ਹਨਾ?
ਨਹੀਂ ਨਹੀਂ, ਉਹ ਲੌਕ ਹੋ ਜਾਂਦੀ ਹੈ ਜੀ ਗੱਡੀ।
ਤੇ ਇਹ ਬਈ ਜਿਵੇਂ ਹੁਣ,
ਆਹ ਇਹਦਾ ਚਾਰਜਰ ਪਿਆ ਜੀ ਵਿੱਚ ਮਗਰ ਨਾਲ।
ਠੀਕ ਹੈ, ਤੇ ਇਹਦਾ ਅਸੈਸਰੀ ਵਗੈਰਾ ਦਾ ਸਮਾਨ ਤੁਸੀਂ ਲਾਉਣੇ ਹੋ ਕਿ ਜਿਹੜਾ ਜਿਵੇਂ ਜਿਵੇਂ ਵਧਾਉਣਾ?
ਹਾਂਜੀ, ਨਹੀਂ ਇਹ ਤਾਂ ਤਿਆਰ ਆ ਜੀ, ਨਾਲ ਜਿਵੇਂ ਐਂਡਰੋਇਡ ਸਟੀਰੀਓ ਵਿੱਚ ਲੱਗਿਆ ਹੋਇਆ, ਸਾਰਾ ਸਿਸਟਮ ਇਹ ਲਾ ਕੇ ਦਿੰਦੇ ਆ ਜੀ।
ਠੀਕ ਹੈ, ਸਾਰਾ ਲਾ ਕੇ ਦਿੰਦੇ ਹੋ ਜੀ, ਠੀਕ ਹੈ।
ਹਾਂਜੀ,
ਤੇ ਇਹ ਇਹਦੇ ਵਿੱਚ ਹੋਰ ਵੀ ਜਿਵੇਂ ਬਈ ਇਸ ਤੋਂ ਬਾਅਦ ਤੁਸੀਂ ਛੇ ਲੱਖ ਤੋਂ ਉੱਪਰ ਵੀ ਕੋਈ ਚੀਜ਼ ਮਤਲਬ ਰੇਟ ਵਧਾਉਣਾ ਹੋਵੇ, ਵੱਧ ਜਾਂਦਾ ਜੀ?
ਵੱਧ ਜਾਂਦਾ ਜੀ, ਜੀਪ ਦੀ ਚੋਇਸ ਆ, ਬੰਦਾ ਜਿੰਨੀ ਆਪਣੀ ਮਰਜ਼ੀ ਨਾਲ ਤਿਆਰ ਕਰਵਾ ਸਕਦਾ। ਤੇ ਬਾਕੀ ਇਹ ਹੈ ਜੀ, ਮਾਰਕੀਟ ਦੇ ਵਿੱਚ ਹੁਣ ਗੱਡੀਆਂ ਕਈ ਦਿਖਾ ਦਿੰਦੇ ਆ ਉਹ ਇੱਕ ਵੀਹ ਦੀਆਂ ਜਾਂ ਡੇਢ ਲੱਖ ਦੀਆਂ ਜਾਂ ਦੋ ਲੱਖ ਦੀਆਂ, ਉਹਦੇ ਵਿੱਚ ਇਹ ਹੁੰਦਾ ਕਿ ਉਹ ਅੱਧਾ ਸਮਾਨ ਹੁੰਦਾ ਨਾਲ, ਅੱਧਾ ਮੁੜ ਕੇ ਮਗਰੋਂ ਐਡ ਕਰ ਦਿੰਦੇ ਆ।
ਠੀਕ ਹੈ ਜੀ, ਠੀਕ ਹੈ ਜੀ,
ਮੈਂ ਤੁਹਾਨੂੰ ਕੰਪਲੀਟ ਸਮਾਨ ਨਾਲ ਕਹਿ ਰਿਹਾ, ਲੀਥੀਅਮ ਬੈਟਰੀ ਤਿੰਨ ਸਾਲ ਦੀ ਗਾਰੰਟੀ, ਜਿਹਦੇ ਨਾਲ ਇੰਨੀ ਜ਼ਿਆਦਾ ਕਾਸਟ ਜਾਂਦੀ ਹੈ ਜੀ ਇਹਦੀ।
ਠੀਕ ਹੈ ਜੀ। ਤਿੰਨ ਸਾਲ ਦੀ ਗਾਰੰਟੀ, ਠੀਕ ਹੈ ਜੀ। ਤੇ ਇਹਦੇ ਵਿੱਚ ਬਾਈ ਜੀ ਜਿਵੇਂ ਹੁਣ ਆਪਾਂ ਗੱਲ ਕਰੀਏ ਕਿ ਜਿਹੜੀ ਮਤਲਬ ਆਪਣੀ ਆਪਦੀ ਜੀਪ ਲਿਆਉਣੀ ਹੁੰਦੀ ਹੈ ਨਾ, ਕਿ ਆਪਦੀ ਜੀਪ ਲੈ ਕੇ ਆਉਂਦੇ ਆ, ਤੇ ਉਹਦੇ ਵਿੱਚ ਕੀ ਮਤਲਬ ਰੇਟ ਵਗੈਰਾ ਦਾ ਕੋਈ ਹੁੰਦਾ ਜੀ?
ਹਾਂਜੀ, ਉਹ ਆਪਣਾ ਦੋ ਲੱਖ ਤੋਂ ਸਟਾਰਟਿੰਗ ਹੋ ਜਾਂਦਾ। ਲੈਡ ਐਸਿਡ ਬੈਟਰੀ ਲਾਉਣੀ ਆ, ਲੀਥੀਅਮ ਲਾਉਣੀ ਆ, ਉਹ ਅਲੱਗ-ਅਲੱਗ ਹੈ ਜੀ।
ਠੀਕ ਹੈ ਜੀ,
ਆਪਾਂ ਨੂੰ ਰੇਂਜ ਕਿੰਨੀ ਚਾਹੀਦੀ ਹੈ, ਘੱਟ ਤੋਂ ਘੱਟ ਸੌ ਕਿਲੋਮੀਟਰ ਤੋਂ ਸਟਾਰਟ ਹੋ ਜਾਂਦੀ ਆ, ਉਹ ਉੱਪਰ ਨੂੰ ਆਪਣੀ ਚੋਇਸ ਆ ਜਿੰਨੀ ਆਪਾਂ ਲੈ ਕੇ ਜਾਣੀ ਚਾਹੁੰਦੇ ਆ।
ਠੀਕ ਹੈ ਜੀ। ਉਹ ਆਪਣੀ ਚੋਇਸ ਦੇ ਉੱਪਰ ਹੈ ਜੀ।
ਹਾਂਜੀ
ਮਤਲਬ ਜਿਹੜੀ ਸਟਾਰਟਿੰਗ ਹੈ ਦੋ ਲੱਖ ਤੋਂ ਉੱਪਰ ਹੈ ਜੀ। ਤੇ ਜਿਹੜੀ ਮੋਟਰਸਾਈਕਲ ਸਕੂਟਰ ਦੀ ਕਿੰਨੇ ਤੋਂ ਸਟਾਰਟਿੰਗ ਹੈ ਜੀ?
ਹਾਂਜੀ, ਉਹ ਦੋ ਲੱਖ ਤੋਂ ਉੱਪਰ। ਅ, ਮੋਟਰਸਾਈਕਲ ਸਕੂਟਰ ਦੀ ਸਟਾਰਟਿੰਗ ਚਾਲੀ ਹਜ਼ਾਰ ਤੋਂ ਜੀ।
ਚਾਲੀ ਹਜ਼ਾਰ ਤੋਂ ਹੈ।
ਹਾਂਜੀ
ਜੇ ਆਪ ਦਾ ਸਕੂਟਰ ਵਗੈਰਾ ਸਾਰਾ ਕੁਝ ਜੀ
ਹਾਂਜੀ, ਆਪ ਦਾ ਲੈ ਕੇ ਆਵੇ ਆਪਣਾ ਵਾਈ ਹੋ ਜਾਂਦਾ ਜੀ ਵੀਹ ਹਜ਼ਾਰ ਤੋਂ ਸਟਾਰਟ।
ਵੀਹ ਹਜ਼ਾਰ ਤੋਂ ਉੱਪਰ, ਜਿੰਨਾ ਮਰਜ਼ੀ ਆਪਦੇ ਉੱਪਰ ਜਿੰਨੇ ਪੈਸੇ ਲਵਾਉਣੇ,
ਹਾਂਜੀ ਹਾਂਜੀ, ਪਰ ਜੇ ਬੈਸਟ ਕਰਨਾ ਤਾਂ ਚਾਲੀ ਹਜ਼ਾਰ ਤੋਂ ਸ਼ੁਰੂ ਆ, ਉਹ ਉਹ ਆਪਦੀ ਚੋਇਸ ਆ।
ਉਹ ਆਪਦੀ ਚੁਆਇਸ ਹੈ ਜੀ। ਆਪਦੀ ਚੋਇਸ ਹੈ ਜੀ, ਠੀਕ ਹੈ।
ਹਾਂਜੀ
ਬਹੁਤ ਵਧੀਆ ਗੱਲ ਆ ਬਾਈ ਜੀ। ਇੱਕ ਜਿਹੜੀ ਮੇਨ ਗੱਲ ਹੈ ਕਿ ਪ੍ਰਦੂਸ਼ਣ ਰਹਿਤ ਆ, ਦੂਸਰੀ ਇਹ ਗੱਲ ਹੈ ਕਿ ਆਪਣਾ ਤੇਲ ਵਗੈਰਾ ਦਾ ਜਿਹੜਾ ਖਰਚ ਸਾਰਾ ਕੁਝ ਬਚ ਜਾਂਦਾ ਨਾ ਬਾਈ ਜੀ। ਠੀਕ ਹੈ। ਤੇ ਆਹ ਬਾਈ ਦਾ ਜਿਹੜਾ ਜੀ ਆਪਾਂ ਗੱਲ ਕਰੀਏ ਐਡਰੈਸ ਦੀ ਤੇ ਜਿਹੜਾ ਕੰਟੈਕਟ ਨੰਬਰ ਦੀ ਹੈ, ਬਾਈ ਆਪ ਇੰਸਟਾ ਚਲਾਉਂਦਾ ਜੀ, ਇੰਸਟਾ ਦੇ ਉੱਪਰ ਜੀ ਸਿਮਰ ਸਲੈਸ਼ ਟਰੇਡਰ ਅੱਠ ਸੌ ਤੀਹ ਹੈ ਜੀ। ਤੇ ਜਿਹੜਾ ਬਾਈ ਜੀ ਦਾ ਨੰਬਰ ਹੈ ਜੀ ਸਤਾਨਵੇਂ ਸੱਤ ਨੜਿਨਵੇਂ ਨੜਿਨਵੇਂ ਪੰਜ ਛੱਤੀ, ਤੇ ਬਾਈ ਜੀ ਦਾ ਪਿੰਡ ਹੈਗਾ ਕੋਟਲੀ ਅਬਲੂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੁਸੀਂ ਬਾਈ ਜੀ ਨਾਲ ਨੰਬਰ ਦੇ ਉੱਪਰ ਵੀ ਸੰਪਰਕ ਕਰ ਸਕਦੇ ਹੋ ਕਦੋਂ ਵੀ ਬਾਈ ਜੀ ਤੁਹਾਡੇ ਨਾਲ ਗੱਲਬਾਤ।
ਹਾਂਜੀ, ਕਦੋਂ ਵੀ ਗੱਲਬਾਤ ਕਰ ਸਕਦੇ
ਇੱਕ ਵਾਰੀ ਨੰਬਰ ਬਾਈ ਜੀ ਫੇਰ ਤੁਸੀਂ ਆਪਣਾ ਵੀ ਦੱਸ ਦਿਓ।
ਹੋ।
ਹੈਗਾ ਸਤਾਨਵੇਂ ਸੱਤ ਨੜਿਨਵੇਂ ਨੜਿਨਵੇਂ ਪੰਜ ਛੱਤੀ ਤੇ ਦੂਜਾ ਨੰਬਰ ਹੈਗਾ ਨੱਬੇ ਚਾਰ ਸੋਲਾਂ ਜ਼ੀਰੋ ਚਾਲੀ ਉਣਾਨਵੇਂ ਜੀ।
ਠੀਕ ਹੈ ਜੀ, ਜ਼ੀਰੋ ਉਨਾਨਵੇਂ ਚਾਲੀ ਜੀ, ਠੀਕ ਹੈ। ਤੇ ਬਾਈ ਜੀ ਨੇ ਕਦੋਂ ਵੀ ਤੁਸੀਂ ਸੰਪਰਕ ਕਰ ਸਕਦੇ ਹੋ, ਅਸੀਂ ਸਕਰੀਨ ਦੇ ਉੱਪਰ ਵੀ ਨੰਬਰ ਦੇ ਦਾਂਗੇ। ਮੈਨੂੰ ਪਤਾ ਹੈ ਕਿ ਤੁਸੀਂ ਜ਼ਰੂਰ ਬਾਈ ਨਾਲ ਸੰਪਰਕ ਕਰੋਗੇ, ਕਿਉਂਕਿ ਇਹੋ ਜਿਹੀ ਚੀਜ਼ ਦੁਨੀਆ ਦੇ ਉੱਪਰ ਜਿਹੜੀ ਵੱਖਰੀ ਚੀਜ਼ ਹੈ ਜਿਹੜੀ।
ਆਹ ਆਪਣੇ ਅਲੱਗ-ਅਲੱਗ ਮਾਡਲ ਆਉਂਦੇ ਆ ਜੀ। ਆਹ ਪਏ
ਠੀਕ ਹੈ, ਆਹ ਜਿਹੜੇ ਬਾਈ ਜੀ ਨੇ ਦੱਸਿਆ ਕਿ ਜਿਹੜੇ ਮਾਡਲ ਇਹਨਾਂ ਨੇ ਤਿਆਰ ਕੀਤੇ, ਜਿਹੜੇ ਆਹ ਚੀਜ਼ ਹੈ ਜੀ, ਹਨਾ।
ਆਹ ਆਹ ਤਕਰੀਬਨ ਜੀਪ ਆਪਣੀ ਢਾਈ ਲੱਖ ਤੋਂ ਸਟਾਰਟਿੰਗ ਹੋ ਜਾਂਦੀ ਹੈ ਜੀ।
ਠੀਕ ਹੈ ਜੀ,
ਆਹ ਹੋ ਜਾਂਦੀ ਆਪਣੀ ਸਾਢੇ ਤਿੰਨ ਤੋਂ, ਆਹ ਵੀ ਸਾਢੇ ਤਿੰਨ ਚ ਆ ਜਾਂਦੀ ਹੈ ਜੀ।
ਸਾਢੇ ਤਿੰਨ ਤੋਂ ਜੀ। ਠੀਕ ਹੈ ਜੀ।
ਆਹ ਚਾਰ ਲੱਖ 'ਚ ਜੀ।
ਆ ਆਹ ਜ਼ਿਆਦੇ ਲੋਕ ਮੈਨੂੰ ਲੱਗਦਾ ਚਾਹਣਗੇ ਬਾਈ ਜੀ ਇਹ ਚਾਰ ਲੱਖ ਦੇ ਵਿੱਚ।
ਹਾਂਜੀ, ਇਹ ਚਾਰ ਲੱਖ ਤੋਂ ਸਟਾਰਟਿੰਗ ਹੈ।
ਇਹਦੇ ਵਿੱਚ ਵੀ ਰੰਗ ਕੋਈ ਵੀ ਕਰਵਾ ਸਕਦੇ ਆਪਾਂ ਬਾਈ ਜੀ?
ਹਾਂਜੀ ਹਾਂਜੀ, ਕੋਈ ਵੀ ਰੰਗ ਕਰਵਾ ਸਕਦੇ ਆ।
ਠੀਕ ਹੈ, ਬਾਈ ਨੂੰ ਤੁਸੀਂ ਇੰਸਟਾ ਦੇ ਉੱਪਰ ਵੀ ਤੇ YouTube ਤੇ Facebook ਦੇ ਉੱਪਰ ਵੀ ਫੋਲੋ ਕਰ ਸਕਦੇ ਹੋ। ਬਾਈ ਜੀ ਦੀ ਇਹ ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਹੋ ਇਹ ਆਈਡੀ ਹੈ ਜੀ। ਧੰਨਵਾਦ ਬਾਈ ਜੀ, ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।